ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਜਿਹੜੀ ਵੈਰਾਈਟੀ ਦਾ ਮੈਂ ਤੁਹਾਨੂੰ ਝਾੜ ਦੱਸਣ ਲੱਗਿਆ ਤੇ ਉਸ ਝਾੜ ਨੇ ਵੀ ਮਨ ਖੁਸ਼ ਕਰਤਾ। ਜੇ ਆਪਾਂ ਆਖੀਏ 70 ਮਣ ਨਿਕਲੇ ਜਾਂ 72 ਮਣ ਨਿਕਲੇ, ਇੰਨਾ ਝਾੜ ਨਹੀਂਗਾ। ਤੇ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ 70 72 ਮਣ ਕਿਵੇਂ ਝੜਦੀਆਂ, ਹੋ ਸਕਦਾ ਕਿਤੇ ਝੜ ਵੀ ਗਈਆਂ ਹੋਣ। ਸਾਰਾ ਕੁਝ ਆਪਾਂ ਅੱਜ ਇੱਥੇ ਵੀਡੀਓ 'ਚ ਕਰਾਂਗੇ ਗੱਲ। ਤੇ ਕਿਹੜੀ ਵੈਰਾਈਟੀ ਦਾ ਕਿੰਨਾ ਝਾੜ ਰਿਹਾ ਅੱਜ ਆਪਾਂ ਇਹ ਤੁਹਾਨੂੰ ਦੱਸਣਾ, ਜਿਹੜੀ ਆਪਾਂ ਵੱਢੀ ਆ। ਤੇ ਕੰਡਾ ਵੀ ਹੋਇਆ ਵਾ ਉਹਦਾ, ਜਿਹੜਾ ਹੁੰਦਾ ਆਪਣਾ ਵੱਡੇ ਕੰਡੇ ਹੁੰਦੇ ਆ, ਧਰਮ ਕੰਡੇ ਜਿਹਨਾਂ ਨੂੰ ਕਹਿ ਦਿੰਦੇ ਆ, ਉਹਦੇ 'ਤੇ ਕੰਡਾ ਕਰਾਇਆ ਵਾ। ਤੇ ਕਿੰਨਾ ਕੁ ਝਾੜ ਨਿਕਲਿਆ ਤੇ ਕਿਹੜੀ ਵੈਰਾਈਟੀ ਸੀ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਨੂੰ ਵੀ ਆਪਣਿਆਂ ਨੂੰ ਝਾੜ ਦਾ ਪਤਾ ਲੱਗ ਜੇ ਵੀ ਕੀ ਝਾੜ ਰਿਹਾ। ਤੇ ਇਹ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਜਿਹੜੀ ਆਪਾਂ ਅੱਜ ਗੱਲ ਕਰਦੇ ਹਾਂ ਕਣਕ ਦੀ, ਪਹਿਲਾਂ ਤਾਂ ਆਪਾਂ ਤੁਹਾਨੂੰ ਕਣਕ ਦੱਸ ਦਈਏ, ਫੇਰ ਨਾ ਕਈ ਵਾਰੀ ਐਂ ਵੀ ਕਿਸਾਨ ਭਰਾ ਕਹਿ ਦਿੰਦੇ ਤੂੰ ਵੀਡੀਓ ਬਾਹਲੀ ਲੰਮੀ ਕਰਤੀ ਤੇ ਕਣਕ ਤੋਂ ਪਹਿਲਾਂ ਦੱਸ ਦਿੰਦਾ। ਤੇ ਇਹ ਕਣਕ ਹੈਗੀ ਆ 3086। ਵੇਖੋ, ਇਹ 3086 ਕਣਕ ਕੋਈ ਮਾੜੀ ਮੋਟੀ ਕਣਕ ਨਹੀਂ ਗੀ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਿਛਲੇ ਟਾਈਮਾਂ 'ਚ 3086 ਕਣਕ ਨੇ ਬਹੁਤ ਰਾਜ ਕੀਤਾ, ਕਿਉਂਕਿ 2967 ਕਣਕ ਤੋਂ ਬਾਅਦ 3086 ਕਣਕ ਨੇ ਬਹੁਤ ਚਿਰ ਰਾਜ ਕੀਤਾ, ਹਜੇ ਤੱਕ ਵੀ ਕਾਇਮ ਹੈ ਇਹ ਕਣਕ। ਇਹਨੂੰ ਥੋੜ੍ਹਾ ਜਿਹਾ ਕਿਸਾਨ ਭਰਾ ਤਾਂ ਬੀਜਣੋਂ ਹਟ ਗਏ ਸੀ ਕਿਉਂਕਿ ਇਹਨੂੰ ਨਾ ਪੀਲੀ ਕੁੰਗੀ ਪੈਣ ਲੱਗ ਗਈ ਸੀ, ਹਲਦੀ ਜਾਂ ਰੋਗ ਜਿਹੜਾ ਕਹਿ ਦਿੰਦੇ ਆਪਾਂ, ਉਹ ਪੈਣ ਲੱਗ ਗਿਆ ਸੀ। ਉਹ ਕੋਈ ਐਡੀ ਸਮੱਸਿਆ ਨਹੀਂ ਸੀ, ਉਹਦਾ ਹੱਲ ਹੋ ਜਾਂਦਾ। ਤੇ ਇਹਦੀ ਆਪਾਂ ਜੇ ਝਾੜ ਦੀ ਗੱਲ ਕਰੀਏ ਤੇ ਜਿਹੜੇ ਸੀਗੇ 7.75 ਕਿੱਲਿਆਂ ਤੋਂ ਵੀ ਥੋੜ੍ਹਾ ਜਿਹਾ ਵਾਹਣ ਘੱਟ ਸੀ, ਕਿਉਂਕਿ ਜਿਹੜੇ 7.75 ਕਿੱਲੇ ਵੱਢੇ ਆ ਉਹਦੇ ਚੋਂ ਅੱਜ ਇੱਕ ਟੈਂਕੀ ਤੋਂ ਥੋੜ੍ਹੇ ਘਣੇ ਘੱਟ ਦਾਣੇ ਅੱਜ ਵੀ ਹੋ ਗਏ ਸੀ, ਯਾਨੀ ਕਿ ਅਗਲੇ ਦਿਨ। ਉਦੋਂ ਪਹਿਲੇ ਦਿਨ ਵਾਲੀਆਂ ਆਪਾਂ ਤਿੰਨ ਟਰਾਲੀਆਂ ਜਿਹੜੀਆਂ ਤਲਾਈਆਂ ਸੀ, ਉਹਦਾ ਜਿਹੜਾ ਸੀਗਾ ਕੰਡਾ ਕਰਵਾਇਆ ਹੋਇਆ ਸੀ, ਉਹ ਹੋ ਗਿਆ ਸੀਗਾ 201 ਕੁਆਂਟਲ। ਹੁਣ ਇਹ ਤੁਸੀਂ ਆਪ ਹਿਸਾਬ ਲਾ ਲਓ ਵੀ 7.75 ਕਿੱਲੇ ਵਾਹਣ ਦੇ ਵਿੱਚੋਂ ਕੁਛ ਪੌਣੀ ਕੁ ਟੈਂਕੀ ਮੰਨ ਕੇ ਚੱਲੋ ਖੜ੍ਹੀ ਸੀ ਤੇ ਬਾਕੀ 201 ਕੁਆਂਟਲ ਦਾ ਕੰਡਾ ਹੋ ਗਿਆ, ਤੇ ਕੀ ਝਾੜ ਰਹਿ ਗਿਆ ਹੋਊਗਾ, ਤੁਸੀਂ ਆਪ ਬਣਾ ਲਿਓ ਕੀ ਝਾੜ ਰਹਿ ਗਿਆ ਹੋਊਗਾ। ਤੇ ਇਹ ਜਿਹੜੀ ਨਾਲੇ ਕਣਕ ਸੀਗੀ, ਇਹ 3086 ਕਣਕ ਸੀ, HD 3086 ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਨਾਲੇ ਇਹਨੂੰ ਪੀਲੀ ਕੁੰਗੀ ਆਉਂਦੀ ਹੈ ਤੇ ਕਣਕ ਦਾ ਝਾੜ ਫੇਰ ਵੀ ਵਧੀਆ। ਹੁਣ ਕਈ ਕਿਸਾਨ ਭਰਾ ਕਹਿੰਦੇ ਯਾਰ ਵੀ ਝੂਠ ਮਾਰਦੇ ਆ ਤੁਸੀਂ, ਐਵੇਂ ਰੌਲਾ ਪਾਈ ਜਾਂਦੇ ਆ ਵੀ ਇੰਨਾ ਝਾੜ ਹੈ ਨਹੀਂ ਗਾ। ਵੇਖੋ, 70 72 ਮਣ ਜਿਹੜੇ ਉਹ ਝਾੜ ਹੈ, ਆਪਾਂ ਨਹੀਂ ਕਹਿੰਦੇ ਵੀ ਉਹ ਝਾੜ ਨਹੀਂ ਹੋਣੇ। ਜੇ ਆਪਾਂ 3086 ਕਣਕ ਦਾ ਝਾੜ ਇੰਨਾ ਮੰਨਦੇ ਹਾਂ ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ ਹੈ, ਤੇ ਫਿਰ ਕੋਈ 70 ਮਣ ਵਾਲੀ ਵੀ ਕੋਈ ਹੋ ਸਕਦਾ ਹੋਵੇ ਕਣਕ, ਕਿਉਂਕਿ ਜ਼ਮੀਨਾਂ ਦਾ, ਵਾਹਣਾਂ ਦਾ ਬਹੁਤ ਫਰਕ ਹੁੰਦਾ। ਜੇ ਹੁਣ ਤੁਸੀਂ ਆਖੋਗੇ ਰੇਤਲੇ ਵਾਹਣਾਂ 'ਚ ਜਾਂ ਜਿਹੜੇ ਹਲਕੇ ਵਾਹਣ ਆ ਉਹਨਾਂ ਦੇ ਵਿੱਚ ਝਾੜ ਬਈ ਘੱਟ ਜਾਂਦੇ ਆ, ਕਣਕ ਘਟਾ ਜਾਂਦੀ ਹੈ ਵਾਹਣ ਰੇਤਲੇ ਵਾਹਣਾਂ 'ਚੋਂ ਝਾੜ। ਤੁਸੀਂ ਵੇਖ ਲਿਓ, ਜਿੱਥੇ ਥੋੜ੍ਹੇ ਜਿਹੇ ਰੇਤਲੇ ਵਾਹਣ ਆ ਉੱਥੇ ਕਣਕਾਂ ਝਾੜ ਘਟਾ ਜਾਂਦੀਆਂ ਅਤੇ ਜਿਹੜੇ ਹੈਗੇ ਝੋਨੇ ਉਹ ਝਾੜ ਨਹੀਂ ਘਟਾਉਂਦੇ। ਝੋਨੇ ਦੇ ਝਾੜ ਪੂਰੇ ਹੁੰਦੇ ਆ, ਕਣਕ ਦੇ ਝਾੜ ਘਟਾ ਜਾਂਦੀਆਂ। ਇਸੇ ਕਰਕੇ ਵੀ ਜ਼ਮੀਨ ਜ਼ਮੀਨ ਦਾ ਫਰਕ ਹੁੰਦਾ, ਝਾੜ ਦਾ ਨਹੀਂ ਕੋਈ ਮਸਲਾ ਹੁੰਦਾ ਵੀ ਝਾੜ ਨਹੀਂ ਹੁੰਦਾ। ਜੇ ਮੌਸਮ ਚੰਗਾ ਤਾਂ ਜਿਹੜੀਆਂ ਚੰਗੀਆਂ ਜ਼ਮੀਨਾਂ, ਭਾਰੇ ਵਾਹਣ, ਡਾਕਰ ਵਾਹਣ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਉੱਥੇ ਬਾਈ ਜੀ ਝਾੜ ਜ਼ਰੂਰ ਹੋ ਜਾਂਦੇ ਆ, ਦੇ ਜਾਂਦੀਆਂ ਕਣਕਾਂ। ਅਤੇ ਬਾਕੀ ਗੱਲ ਜਿਹੜੀ ਹੈਗੀ ਹੈ, ਝੂਠ ਮਾਰਨ ਨੂੰ ਤਾਂ ਭਲਾ ਕੁਛ ਮਾਰੀ ਜਾਈਏ। ਅਤੇ ਹਾਂ, 68-69 ਮਣ ਤੱਕ ਕਣਕਾਂ ਝੜ ਜਾਂਦੀਆਂ। ਜਿਹੜੀ ਕਣਕ ਦੀ ਗੱਲ ਮੈਂ ਕਰਦਾ, ਇੱਕ ਸਾਲ ਇਹੋ ਜਿਹਾ ਸਮਾਂ ਸੀ, ਇਹ ਕਣਕ ਵੀ 70 ਨੂੰ ਹੱਥ ਮਾਰ ਗਈ ਸੀ। ਵੈਸੇ ਤਾਂ ਆਪਾਂ ਉਹਨਾਂ ਗੱਲਾਂ ਦਾ ਜ਼ਿਕਰ ਨਹੀਂ ਕਰਦੇ। ਪਿਛਲੇ ਸਾਲ ਵੀ ਕਈ ਕਈ ਕਿਸਾਨ ਭਰਾਵਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਆਪਣੀ ਕਣਕ ਵੀ 74 ਮਣ ਵੀ ਨਿਕਲ ਆਈ ਸੀ। ਹੁਣ ਆਪਾਂ ਕੀ ਸੱਚ ਮੰਨੀਏ, ਕੀ ਕਹਿ ਸਕਦੇ ਹਾਂ? ਫਿਰ ਜੇ ਆਪਾਂ ਤੁਹਾਨੂੰ ਇੱਥੇ ਦੱਸਿਆ ਤਾਂ ਤੁਸੀਂ ਕਹੋਗੇ ਯਾਰ ਝੂਠ ਹੈ ਇਹ। ਆਪਾਂ ਉਸ ਗੱਲ 'ਤੇ ਯਕੀਨ ਹੀ ਨਹੀਂ ਕੀਤਾ। ਅਤੇ ਜਿਹੜੀ ਆਪਣੇ ਸਾਹਮਣੇ ਅੱਜ ਆਪਾਂ ਕਣਕ ਵੱਢੀ ਤੁਹਾਨੂੰ ਦੱਸੀ ਹੈ, ਕੰਡਾ ਹੋਇਆ, ਕਿੰਨਾ ਵਜਨ ਹੋਇਆ, ਕਿੰਨਾ ਵਾਹਣ ਸੀ ਅਤੇ ਕਿਹੜੀ ਕਣਕ ਸੀ, ਆਪਾਂ ਸਾਰਾ ਕੁਛ ਤੁਹਾਨੂੰ ਦੱਸਿਆ। ਨਾਲੇ ਕੋਈ ਐਂ ਨਹੀਂ ਵੀ ਇਹਦੇ 'ਤੇ ਹੋਰ ਖਰਚੇ ਕੋਈ ਸਪੈਸ਼ਲ ਕੀਤੇ ਸੀ। ਹਾਂ, ਇੱਕ ਗੱਲ ਜ਼ਰੂਰ ਹੈ, ਡਾਈ ਜ਼ਰੂਰ ਵੱਧ ਬੀਜੀ ਸੀ, ਕਿਉਂਕਿ ਜੇ ਤੁਸੀਂ 303 ਕਣਕ ਬੀਜਦੇ ਤਾਂ ਉਹਦੇ 'ਚ ਵੀ 70-75 ਕਿਲੋ ਡਾਈ ਜੇ ਆਪਾਂ ਬੀਜਾਂਗੇ ਤਾਂ ਹੀ ਉਹ ਝਾੜ ਬਣਾਉਂਦੀ ਹੈ। ਅਤੇ ਇਹਦੇ 'ਚ ਵੀ ਜਿਹੜੀ ਡਾਈ ਥੋੜ੍ਹੀ ਜ਼ਿਆਦਾ ਪਾਈ ਸੀ ਅਤੇ ਝਾੜ ਵੀ ਤੁਸੀਂ ਆਪ ਬਣਾ ਲਿਓ ਕਿਵੇਂ ਹੈ। ਅਤੇ ਮੇਰੇ ਖਿਆਲ 'ਚ ਤਾਂ ਝਾੜ ਬਹੁਤ ਵਧੀਆ ਬਾਈ। ਬਾਕੀ ਜਿਹੜੇ ਵਾਹਣਾਂ ਦੀ ਮੈਂ ਗੱਲ ਕਰਦਾ, ਇਹ ਵਾਹਣ ਬਾਈ ਜੀ ਭਾਰੇ ਵਾਹਣ ਆ, ਡਾਕਰ ਵਾਹਣ ਆ, ਮਿੱਟੀ ਵਾਲੇ ਵਾਹਣ ਆ ਇਹ, ਜਿਹਨੂੰ ਆਪਾਂ ਮਿੱਟੀ ਕਹਿੰਦੇ ਹਾਂ ਵੀ ਪੂਰੀ ਵਧੀਆ ਮਿੱਟੀ ਅਤੇ ਉਹ ਵਾਹਣ ਆ ਇਹ। ਉਹਨਾਂ ਵਾਹਣਾਂ ਦਾ ਝਾੜ ਮੈਂ ਤੁਹਾਨੂੰ ਦੱਸਿਆ। ਅਤੇ ਅੱਗੇ ਆਪਾਂ 303 ਦੀ ਵੀ ਗੱਲ ਕਰਾਂਗੇ, 222 ਦੀ ਵੀ ਗੱਲ ਕਰਾਂਗੇ, 127 ਦੀ ਵੀ, 187 ਦੀ ਵੀ ਗੱਲ ਕਰਾਂਗੇ ਅਤੇ ਰਲਾ ਕੇ ਬੀਜਾਂ ਦੀ ਵੀ ਗੱਲ ਕਰਾਂਗੇ। ਵੀਡੀਓ ਅੱਗੇ ਆਉਣੀ ਆ ਅਤੇ ਸੁਣਦੇ ਰਹੋ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।